ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਸਾਡੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਕਿਵੇਂ ਹੋ, ਠੀਕ ਠਾਕ ਹੋ ਜੀ? ਪਹਿਲਾਂ ਘਰ ਦੇ ਕੰਮ ਕਰਕੇ ਫਿਰ ਗਏ ਆਪਾਂ ਪੱਠੇ ਲੈਣ ਖੇਤਾਂ ਨੂੰ। ਪੱਠੇ ਲਿਆਉਣੇ ਵੀ ਜ਼ਰੂਰੀ ਆ, ਪਸ਼ੂਆਂ ਨੂੰ ਪਾਣੇ ਵੀ ਪੈਂਦੇ ਆ, ਹੈ ਨਾ। ਫਿਰ ਜਾ ਕੇ ਖਹਿੜਾ ਛੁੱਟਣਾ, ਤਾਂ ਜਾ ਕੇ ਦੁੱਧ ਦਹੀਂ ਮਿਲਦਾ ਭਾਈ। ਘਰ ਪਹੁੰਚੇ ਤਾਂ ਮੀਂਹ ਲੱਗ ਪਿਆ, ਕੰਮ ਨਿਬੇੜਤਾ ਅਤੇ ਤਿਆਰ ਹੋ ਕੇ ਖੜ੍ਹ ਗਏ। ਮੈਂ ਕਿਹਾ ਚਲੋ ਦੇਖ ਲੈਂਦੇ ਹਾਂ, ਜਿੰਨਾ ਚਿਰ ਮੀਂਹ ਪੈਂਦਾ ਵੇਟ ਕਰ ਲੈਂਦੇ ਹਾਂ, ਫਿਰ ਦੇਖਦੇ ਹਾਂ ਸ਼ਹਿਰ ਨੂੰ ਜਾ ਹੁੰਦਾ ਕਿ ਨਹੀਂ। ਉਹ ਲਓ ਜੀ, ਮੀਂਹ ਹੋ ਗਿਆ ਖਤਮ ਅਤੇ ਆਪਾਂ ਮੋਟਰਸਾਈਕਲ ਲਿਆ ਭਜਾ ਅਤੇ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ 'ਤੇ। ਭਾਈ ਕਿਸੇ ਨੇ ਟਿਕਟਾਂ ਲੈਣੀਆਂ ਹੋਣ ਸਸਤੀਆਂ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਫਿਰ ਆਪਾਂ ਚੱਲ ਗਏ ਜੀ ਪਟਾਕੇ ਲੈਣ ਕੁਰਾਲੀ ਨੂੰ। ਬਾਈ ਆਪਣੇ ਆ ਗਏ ਸੀ ਗੱਡੀ ਲੈ ਕੇ। ਗੱਡੀ ਜਿਉਂ ਤੋਰੀ ਜਿਉਂ ਤੋਰੀ ਜਿਉਂ ਤੋਰੀ, ਪੰਤਾਲੀਆਂ ਮਿੰਟਾਂ 'ਚ ਆਪਾਂ ਕੁਰਾਲੀ ਪਹੁੰਚ ਗਏ ਨਵੇਂ ਸ਼ਹਿਰ ਤੋਂ। ਮੈਂ ਕਿਹਾ ਜੀ ਅੱਜ ਪਟਾਕੇ ਲੈਣੇ ਹੀ ਲੈਣੇ ਆ, ਪਟਾਕਿਆਂ ਦਾ ਔਡਰ ਦੇ ਦਈਏ, ਦੀਵਾਲੀ ਆਉਣੇ ਵਾਲੀ ਆ। ਗਾਹਕਾਂ ਨੂੰ ਦੱਸ ਦਈਏ ਕਿ ਭਾਈ ਪਟਾਕੇ ਵਧੀਆ ਕੁਆਲਿਟੀ ਵਾਲੇ ਅਤੇ ਵਧੀਆ ਰੇਟ ਆਪਾਂ ਤੁਹਾਨੂੰ ਦੇਵਾਂਗੇ ਝਿੱਕੇ ਪਿੰਡ ਦੇ ਵਿੱਚ। ਜਿਹੜਾ ਮਰਜ਼ੀ ਆ ਜਾਵੇ, ਚੈਲੰਜ ਪੂਰਾ ਰੇਟ ਦਾ, ਠੀਕ ਹੈ ਜੀ। ਤੁਸੀਂ ਜਿੱਦਾਂ ਦੀ ਮਰਜ਼ੀ ਵਰਾਇਟੀ ਲੈ ਲਓ, ਵੱਡੇ ਸ਼ਾਟ, ਛੋਟੇ ਅਨਾਰ, ਫੁੱਲਝੜੀਆਂ, ਆਤਿਸ਼ਬਾਜ਼ੀਆਂ ਤੁਹਾਨੂੰ ਮਿਲਣਗੇ ਦੁਸਹਿਰੇ ਤੋਂ ਤਿੰਨ ਦਿਨ ਪਹਿਲਾਂ। ਮਾਲ ਬੁੱਕ ਕਰਾਇਆ ਜਾਂਦਾ ਜੀ ਕੁਰਾਲੀ ਜਾ ਕੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਕੁਰਾਲੀ ਤਾਂ, ਹੈ ਨਾ। ਅਤੇ ਆਪਾਂ ਚੱਲ ਗਏ ਫਿਰ ਮਿੱਤਰ ਪਿਆਰਿਆਂ ਨਾਲ ਇਕੱਠੇ ਹੋ ਕੇ ਸਾਰੇ ਜਾਣੇ। ਅਤੇ ਫਿਰ ਕੋਕ ਦੇ ਅਲੱਗ ਅਲੱਗ ਮਤਲਬ ਹੈਗੀਆਂ ਵਰਾਇਟੀਆਂ, ਹਰੇਕ ਤਰ੍ਹਾਂ ਦਾ ਤੁਹਾਨੂੰ ਜਿਹੜਾ ਸਮਾਨ ਆ ਵਧੀਆ ਐਨ ਗਰੀਨ ਜਿਹੜੇ ਪਟਾਕੇ ਹੁੰਦੇ ਆ, ਉਹ ਤੁਹਾਨੂੰ ਸਾਡੇ ਕੋਲ ਮਿਲਣਗੇ। ਸਮਾਨ ਆਪਣਾ ਕੱਢ ਦਿੱਤਾ ਬੰਦਿਆਂ ਨੇ, ਹੌਲੀ ਹੌਲੀ ਕੱਢ ਰਹੇ ਸੀਗੇ। ਕਹਿੰਦੇ ਭਾਜੀ ਸ਼ਾਮ ਤੱਕ ਕੱਢ ਕੇ ਤੁਹਾਨੂੰ ਲਿਸਟ ਭੇਜ ਦੇਣੀ ਕਿੰਨੇ ਦੇ ਹੋਏ ਆ। ਐਸਟੀਮੇਟ ਲਾਇਆ ਜੀ ਡੇਢ ਲੱਖ ਰੁਪਏ ਦਾ, ਹੈ ਨਾ। ਜਿਹੜਾ ਪਟਾਕਾ ਵਾ ਡੇਢ ਲੱਖ ਦਾ ਉਹ ਲਿਆਂਦਾ। ਅਤੇ ਬਿਲਕੁਲ ਤੁਹਾਨੂੰ ਆਪਾਂ ਪੁਰਾਣਾ ਮਾਲ ਨਹੀਂ ਦੇਣਾ, ਕਿਉਂਕਿ ਪਿਛਲੇ ਸਾਲ ਪਟਾਕੇ ਲਾਏ ਸੀਗੇ, ਤੁਹਾਡੀ ਕਿਰਪਾ ਹੋਈ ਤੁਸੀਂ ਸਾਰੇ ਖਰੀਦ ਲਏ, ਸਾਡੇ ਬਚੇ ਨਹੀਂ ਕੋਈ ਵੀ। ਐਤਕੀ ਵੀ ਅਸੀਂ ਉਨਾ ਹੀ ਮਾਲ ਪਾਇਆ ਜਿੰਨਾ ਪਿਛਲੀ ਵਾਰੀ ਪਾਇਆ ਸੀਗਾ। ਵਧੀਆ ਰੇਟ ਦੇਵਾਂਗੇ, ਅੱਗੇ ਨਾਲੋਂ ਵੀ ਘੱਟ ਰੇਟ 'ਤੇ ਜਿਹੜਾ ਪਟਾਕਾ ਵਾ ਇਹ ਤੁਹਾਨੂੰ ਦੇਵਾਂਗੇ। ਤੁਸੀਂ ਸਾਡੇ ਕੋਲੋਂ ਪਟਾਕੇ ਲੈਣ ਲਈ ਪਿੰਡ ਝਿੱਕੇ, ਮਤਲਬ ਦੀਵਾਲੀ ਤੋਂ ਤਿੰਨ ਤਿੰਨ ਦਿਨ ਪਹਿਲਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਰੇਕ ਕੁਆਲਿਟੀ ਦਾ ਪਟਾਕਾ ਤੁਹਾਨੂੰ ਮਿਲੂਗਾ। ਫਿਰ ਆਪਾਂ ਉੱਥੋਂ ਔਡਰ ਦੇ ਕੇ ਅਤੇ ਆਪਾਂ ਆ ਗਏ ਜੀ ਪਿੰਡ ਨੂੰ ਵਾਪਸ। ਅਤੇ ਆ ਕੇ ਜਦੋਂ ਪਿੰਡ ਆਏ ਤਾਂ ਪਤਾ ਲੱਗਾ ਉਹ ਨਕਲਾਂ ਸੀਗੀਆਂ। ਆਪਾਂ ਉੱਥੇ ਗਏ ਦਸ ਮਿੰਟ ਲਈ ਤਾਂ ਜਾਨੂੰ ਪ੍ਰੋਗਰਾਮ ਦੀ ਸਮਾਪਤੀ ਹੋ ਚੁੱਕੀ ਸੀ। ਅਤੇ ਜਦੋਂ ਘਰੇ ਆਏ, ਮੰਮੀ ਕਹਿੰਦੀ ਕਾਕਾ ਟਾਈਮ ਦੇਖ ਲਓ। ਮੈਂ ਕਿਹਾ ਮੰਮੀ ਸੌਰੀ, ਅੱਜ ਤੋਂ ਬਾਅਦ ਨਹੀਂ ਲੇਟ ਹੁੰਦੇ। ਅੱਜ ਜਿਹੜਾ ਲੇਟ ਹੋਣਾ ਸੀ ਹੋ ਗਏ। ਘਰ ਦੇ ਸਾਰੇ ਸੁੱਤੇ ਪਏ ਸੀ ਅਤੇ ਆਪਾਂ ਵੀ ਏ ਸੀ 'ਚ ਜਾ ਕੇ ਨਾਲ ਦੀ ਨਾਲ ਅੱਖ ਬਚਾ ਕੇ ਤੇ ਆਪਾਂ ਵੀ ਸੌਂ ਗਏ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਨਵੇਂ ਬਲੌਗ 'ਚ ਕੱਲ੍ਹ ਨੂੰ। Okay, bye bye.